ਸਾਧ ਸੰਗਤ ਜੀ, ਮੇਰੇ ਵਰਗੇ ਬਹੁਤ ਹੀ ਜ਼ਿਆਦਾ ਸਿਆਣੇ ਲੋਕ ਜਿਹੜੇ ਕਿ ਇਹ ਆਖ ਦਿੰਦੇ ਨੇ ਕਿ ਹਰ ਰੋਜ਼ ਗੁਰੂ ਘਰ ਜਾਣ ਦਾ ਕੀ ਫਾਇਦਾ, ਬਾਹਲਾ ਕਰਦੇ ਹੋ ਮਹੀਨੇ ਦੇ ਵਿੱਚ ਇੱਕ ਵਾਰ ਸੰਗਰਾਂਦ ਵਾਲੇ ਦਿਨ ਜਾਇਓ ਜਾਂ ਫਿਰ ਹਫ਼ਤੇ ਦੇ ਵਿੱਚ ਇੱਕ ਦਿਨ ਜਾਇਓ, ਪਰ ਹਰ ਰੋਜ਼ ਗੁਰੂ ਘਰ ਜਾ ਕੇ ਤੁਸੀਂ ਕੀ ਕਰਨਾ, ਜਦ ਕਿ ਪਰਮਾਤਮਾ ਤਾਂ ਜਿਹੜਾ ਉਹ ਸਾਡੇ ਅੰਦਰ ਹੀ ਹੈ। ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਸੋਚਦੇ ਨੇ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹੀ ਹਾਂ। ਇੱਕ ਛੋਟੀ ਜਿਹੀ ਕਹਾਣੀ ਜਿੱਥੋਂ ਤੁਹਾਨੂੰ ਤੇ ਮੈਨੂੰ ਵੀ ਅਕਲ ਆ ਜਾਵੇ, ਪਰਮਾਤਮਾ ਦੀ ਬਖਸ਼ ਹੋਵੇ ਜੇ। ਇੱਕ ਪਿੰਡ ਦੇ ਵਿੱਚ ਇੱਕ ਆਦਮੀ ਸੀਗਾ ਜਿਹੜਾ ਕਿ ਰੋਜ਼ ਸ਼ਾਮ ਨੂੰ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਉਹਦੀ ਇੱਕ ਪਤਨੀ ਸੀ, ਦੋ ਬੱਚੇ ਸੀ। ਘਰ ਦੇ ਹਾਲਾਤ ਵੀ ਕੁਝ ਬਾਹਲੇ ਚੰਗੇ ਨਹੀਂ ਸੀਗੇ। ਉਸ ਇਨਸਾਨ ਦੇ ਵਿੱਚ ਜਿੱਥੇ ਇੱਕ ਸ਼ਰਾਬ ਪੀਣ ਦੀ ਬੁਰੀ ਆਦਤ ਸੀ, ਉੱਥੇ ਨਾਲ ਉਹ ਜੂਆ ਵੀ ਖੇਡਦਾ ਸੀ ਤੇ ਮਾਸ ਮੱਛੀ ਵੀ ਖਾਂਦਾ ਹੀ ਸੀ। ਪਰ ਇੱਕ ਕੰਮ ਉਹ ਜ਼ਰੂਰ ਕਰਦਾ ਸੀ ਕਿ ਹਰ ਰੋਜ਼ ਉਹ ਗੁਰਦੁਆਰੇ ਮੱਥਾ ਟੇਕਣ ਜਾਂਦਾ ਸੀ। ਸਵੇਰੇ ਜਾਂਦਾ, ਗੁਰਦੁਆਰੇ ਮੱਥਾ ਟੇਕਦਾ, ਦੋ ਮਿੰਟ ਬੈਠਦਾ ਤੇ ਵਾਪਸ ਘਰ ਆ ਜਾਂਦਾ, ਆਪਦੇ ਕੰਮ ਕਾਰ ਤੇ ਚਲਾ ਜਾਂਦਾ ਤੇ ਸ਼ਾਮ ਨੂੰ ਉਸ ਤਰ੍ਹਾਂ ਹੀ ਸ਼ਰਾਬ ਪੀਂਦਾ, ਆਪਣੇ ਦੋਸਤਾਂ ਦੇ ਵਿੱਚ ਮਸਤੀ ਕਰਦਾ ਤੇ ਕਈ ਵਾਰ ਪੈਸੇ ਜ਼ਿਆਦਾ ਹੁੰਦੇ ਤੇ ਮਾਸ ਮੱਛੀ ਵੀ ਖਾ ਲੈਂਦਾ। ਇਹ ਚੀਜ਼ਾਂ ਤੋਂ ਉਹਦਾ ਪਰਿਵਾਰ ਬਹੁਤ ਦੁਖੀ ਸੀ। ਕਈ ਸਾਲਾਂ ਤੋਂ ਐਵੇਂ ਹੀ ਕਰਦਾ ਆ ਰਿਹਾ ਸੀ। ਹੁਣ ਹੌਲੀ ਹੌਲੀ ਜਿਹੜੇ ਬੱਚੇ ਵੀ ਉਹਦੇ ਵੱਡੇ ਹੋ ਰਹੇ ਸੀਗੇ। ਇੱਕ ਦਿਨ ਕੀ ਹੋਇਆ ਕਿ ਉਹਦੇ ਘਰ ਦੇ ਵਿੱਚ ਬਹੁਤ ਵੱਡਾ ਕਜੀਆ ਕਲੇਸ਼ ਪੈ ਗਿਆ। ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਕੋਈ ਇਨਸਾਨ ਹਰ ਰੋਜ਼ ਲਗਾਤਾਰ ਕਈ ਸਾਲਾਂ ਤੋਂ ਸ਼ਰਾਬ ਪੀ ਕੇ ਘਰੇ ਲੜਾਈ ਝਗੜਾ ਕਰਦਾ ਹੋਵੇ ਤਾਂ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਫਿਰ ਉਹ ਲੜਾਈ ਝਗੜੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਉਸ ਦਿਨ ਕੀ ਹੋਇਆ ਕਿ ਜਿਹੜੇ ਉਹਦੇ ਬੱਚੇ ਸੀਗੇ ਉਹ ਵੀ ਉਸ ਬੰਦੇ ਨੂੰ ਬੜਾ ਹੀ ਪੁੱਠਾ ਬੋਲਣ ਲੱਗ ਗਏ। ਉਹਨੂੰ ਬੜਾ ਹੀ ਦੁੱਖ ਹੋਇਆ ਤੇ ਉਹ ਉਸ ਟਾਈਮ ਸਵੇਰ ਦਾ ਟਾਈਮ ਸੀਗਾ ਤੇ ਉਹ ਇਨਸਾਨ ਜਾ ਕੇ ਹਰ ਰੋਜ਼ ਦੀ ਤਰ੍ਹਾਂ ਜਿਵੇਂ ਗੁਰਦੁਆਰੇ ਜਾ ਕੇ ਮੱਥਾ ਟੇਕਦਾ ਸੀ, ਉਹ ਘਰੋਂ ਦੁਖੀ ਹੋ ਕੇ ਪਰਮਾਤਮਾ ਦੇ ਦਰ ਤੇ ਚਲਿਆ ਗਿਆ। ਹਮੇਸ਼ਾ ਅੱਗੇ ਉਹ ਮੱਥਾ ਟੇਕ ਕੇ ਬੈਠਦਾ ਤੇ ਵਾਪਸ ਚਲਾ ਜਾਂਦਾ, ਪਰ ਅੱਜ ਉਹਦੇ ਅੰਦਰੋਂ ਇੱਕ ਇਹ ਲਾ ਲਓ ਕਿ ਉਹਦੇ ਕਰਮ ਬਦਲਣੇ ਸੀਗੇ, ਪਰਮਾਤਮਾ ਨੇ ਉਹਨੂੰ ਸੋਝੀ ਬਖਸ਼ੀ ਤੇ ਉਹ ਇਨਸਾਨ ਨੇ ਅਰਦਾਸ ਕਰੀ ਕਿ ਪਰਮਾਤਮਾ, ਮੈਂ ਜਾਣਦਾ ਕਿ ਮੇਰੇ ਵਿੱਚ ਬਹੁਤ ਜ਼ਿਆਦਾ ਬੁਰੀਆਂ ਆਦਤਾਂ ਨੇ, ਪਰ ਮੈਂ ਕੀ ਕਰਾਂ, ਮੈਂ ਇੱਕ ਦਿਨ ਆਪਣੀਆਂ ਆਦਤਾਂ ਤੋਂ ਛੁਟਕਾਰਾ ਪਾਉਣਾ ਤੇ ਦੂਸਰੇ ਦਿਨ ਫਿਰ ਮੈਨੂੰ ਉਹਦੀ ਲਤ ਲੱਗ ਜਾਂਦੀ ਆ। ਮੈਂ ਜਿੰਨਾ ਮਰਜ਼ੀ ਚਾਹਾਂ ਪਰ ਮੇਰੇ ਤੋਂ ਜਿਹੜੀਆਂ ਇਹ ਆਦਤਾਂ ਛੁੱਟੀਆਂ ਹੀ ਨਹੀਂ ਜਾਂਦੀਆਂ। ਹੁਣ ਤੂੰ ਹੀ ਮੇਰੇ ਤੇ ਕੋਈ ਕਿਰਪਾ ਕਰ। ਸਾਧ ਸੰਗਤ ਜੀ, ਇੱਥੇ ਮੈਂ ਦੱਸ ਦੱਸ ਦੇਵਾਂ ਕਿ ਅਰਦਾਸ ਵੀ ਉਹੀ ਇਨਸਾਨ ਕਰ ਸਕਦਾ ਜਿਹਨੂੰ ਪਰਮਾਤਮਾ ਸੋਝੀ ਬਖਸ਼ੇ। ਨਹੀਂ ਅਸੀਂ ਵੀ ਗੁਰਦੁਆਰੇ ਜਾਂਦੇ ਹਾਂ ਤੇ ਸਾਡੀ ਕਦੇ ਇਸ ਤਰ੍ਹਾਂ ਦੀ ਹਿੰਮਤ ਹੁੰਦੀ ਨਹੀਂ ਕਿ ਵੀ ਅਸੀਂ ਅਰਦਾਸ ਕਰੀਏ ਤੇ ਕਿਵੇਂ ਕਰੀਏ। ਅਸੀਂ ਤਾਂ ਭਾਈ ਜੀ ਕੋਲੇ ਜਾ ਕੇ ਖੜ੍ਹ ਜਾਂਦੇ ਹਾਂ ਕਿ ਉਹ ਸਾਡੀ ਅਰਦਾਸ ਕਰਨਗੇ, ਕਿਉਂਕਿ ਸਾਨੂੰ ਤਾਂ ਅਰਦਾਸ ਕਰਨੀ ਵੀ ਨਹੀਂ ਆਉਂਦੀ। ਚਲੋ ਉਸਨੇ ਅਰਦਾਸ ਕਰੀ ਤੇ ਜਾ ਕੇ ਇੱਕ ਸਾਈਡ ਤੇ ਗੁਰਦੁਆਰੇ ਵਿੱਚ ਬੈਠ ਗਿਆ। ਉਸ ਟਾਈਮ ਹੀ ਉੱਥੇ ਜਿਹੜਾ ਪਾਠ ਕਰ ਰਿਹਾ ਪਾਠੀ ਸੀ, ਉਹਨੇ ਇੱਕ ਸ਼ਬਦ ਦਾ ਉਚਾਰਨ ਕਰਿਆ ਜਿਹਦਾ ਅਰਥ ਇਹ ਸੀ ਕਿ ਜੇ ਕੋਈ ਇਨਸਾਨ ਸ਼ਰਾਬ ਪੀਂਦਾ ਜਾਂ ਮਾਂਸ ਮੱਛੀ ਖਾਂਦਾ ਜਾਂ ਫਿਰ ਕਿਸੇ ਤਰ੍ਹਾਂ ਦਾ ਵੀ ਕੋਈ ਜੂਆ ਖੇਡਦਾ, ਉਹ ਜਿੰਨਾ ਮਰਜ਼ੀ ਕਿਸੇ ਵੀ ਤੀਰਥ 'ਤੇ ਜਾ ਕੇ ਇਸ਼ਨਾਨ ਕਰ ਲਵੇ, ਸੇਵਾ ਕਰ ਲਵੇ, ਮੱਥੇ ਟੇਕ ਲਵੇ, ਪਰ ਉਹਦੀ ਦਰਗਾਹ ਦੇ ਵਿੱਚ ਕੋਈ ਢੋਈ ਨਹੀਂ ਹੈ। ਹੁਣ ਇੱਥੇ ਗੱਲ ਇਹ ਆ ਕਿ ਪਰਮਾਤਮਾ ਜਿਸ ਨੂੰ ਸੋਝੀ ਦਿੰਦਾ ਹੈ ਤਾਂ ਉਹਨੂੰ ਸ਼ਬਦਾਂ ਦੇ ਅਰਥ ਵੀ ਸਮਝ ਆ ਹੀ ਜਾਂਦੇ ਨੇ। ਇਹ ਸ਼ਬਦ ਸੁਣ ਕੇ ਉਹ ਇਨਸਾਨ ਹੋਰ ਵੀ ਦੁਖੀ ਹੋ ਗਿਆ ਤੇ ਹੋਰ ਵੀ ਅੰਦਰੋਂ ਉਦਾਸ ਹੋ ਕੇ ਮਹਾਰਾਜ ਦੇ ਅੱਗੇ ਅਰਦਾਸ ਕਰਨ ਲੱਗਿਆ। ਤੇ ਹੁਣ ਜਦੋਂ ਕੋਈ ਇਨਸਾਨ ਬੜਾ ਹੀ ਦੁਖੀ ਹੋ ਕੇ ਅੰਦਰੋਂ ਜਿਹਦੀ ਅਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚ ਜਾਵੇ ਤਾਂ ਮੰਨ ਲਓ ਕਿ ਤੁਹਾਡੇ ਕਾਰਜ ਪੂਰੇ ਹੋਣ ਨੂੰ ਇੱਕ ਸੈਕਿੰਡ ਵੀ ਨਹੀਂ ਲੱਗਦਾ। ਤੇ ਉਹਦੀ ਜਿਹੜੀ ਅਰਦਾਸ ਸੀ ਮਹਾਰਾਜ ਨੇ ਕਬੂਲ ਕਰ ਲਈ। ਉਸ ਟਾਈਮ ਹੀ ਉਸ ਇਨਸਾਨ ਦੇ ਮਾਲਕ ਦਾ ਫੋਨ ਆਇਆ ਤੇ ਉਹਨੂੰ ਇਹ ਆਖ ਦਿੱਤਾ ਕਿ ਤੂੰ ਅੱਜ ਤੋਂ ਉਹ ਦੂਸਰੀ ਫੈਕਟਰੀ ਵਿੱਚ ਕੰਮ ਕਰੇਗਾ ਤੇ ਸ਼ਾਮ ਨੂੰ ਤੂੰ ਸੱਤ ਅੱਠ ਵਜੇ ਫ੍ਰੀ ਹੋਇਆ ਕਰੇਗਾ। ਤਿੰਨ ਚਾਰ ਦਿਨ ਦਾ ਕੰਮ ਸੀ ਤੇ ਉਹਨੇ ਆਪਦੇ ਮਾਲਕ ਦਾ ਹੁਕਮ ਮੰਨ ਕੇ ਉਹ ਦੂਸਰੀ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਲਈ ਚਲਿਆ ਗਿਆ। ਹੁਣ ਜਿੱਥੇ ਉਹ ਪਹਿਲਾਂ ਪੰਜ ਛੇ ਵਜੇ ਫ੍ਰੀ ਹੋ ਜਾਂਦਾ ਸੀ, ਹੁਣ ਉਹਨੂੰ ਰਾਤ ਦੇ ਸੱਤ ਅੱਠ ਵੱਜ ਜਾਂਦੇ ਸੀ। ਜਦੋਂ ਉਹ ਸੱਤ ਅੱਠ ਵਜੇ ਵਾਪਸ ਆਇਆ ਤਾਂ ਘਰਦਿਆਂ ਨੇ ਉਸਨੂੰ ਦੇਖਿਆ ਕਿ ਅੱਜ ਇਹ ਬਿਨਾਂ ਸ਼ਰਾਬ ਪੀਤੇ ਘਰੇ ਆਇਆ, ਤਾਂ ਸਾਰਾ ਪਰਿਵਾਰ ਬੜਾ ਖੁਸ਼ ਹੋਇਆ, ਬੜੀ ਉਹਦੀ ਆਓ ਆਓ ਭਗਤੀ ਕਰੀ। ਸਾਰੇ ਬੜੇ ਖੁਸ਼ ਹੋ ਕੇ ਸਾਰਿਆਂ ਨੇ ਪ੍ਰਸਾਦਾ ਪਾਣੀ ਛਕਿਆ ਤੇ ਸਾਰੇ ਸੌਂ ਗਏ। ਤੇ ਸਵੇਰੇ ਉੱਠ ਕੇ ਸਾਰੇ ਫਿਰ ਆਪਣੇ ਕੰਮਾਂ ਕਾਰਾਂ ਵਿੱਚ ਲੱਗ ਗਏ ਤੇ ਦੂਸਰੇ ਦਿਨ ਫੇਰ ਉਹਨੇ ਉਸੇ ਫੈਕਟਰੀ ਵਿੱਚ ਜਾਣਾ ਸੀ। ਇਸ ਤਰ੍ਹਾਂ ਕਰਦੇ ਹੋਏ ਦੋ ਤਿੰਨ ਦਿਨ ਉਹ ਲਗਾਤਾਰ ਉਹ ਫੈਕਟਰੀ ਦੇ ਵਿੱਚ ਗਿਆ। ਮਾਲਕ ਨੇ ਉਹਦਾ ਕੰਮ ਦੇਖਿਆ ਤੇ ਉਹਨੂੰ ਬੜਾ ਹੀ ਵਧੀਆ ਲੱਗਿਆ ਤੇ ਉਹਨੇ ਕਿਹਾ ਕਿ ਹੁਣ ਤੂੰ ਪੱਕੇ ਤੌਰ 'ਤੇ ਹੀ ਇਸ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਵਾਸਤੇ ਹਰ ਰੋਜ਼ ਆਇਆ ਕਰ। ਮਹਾਰਾਜ ਨੇ ਜਿਵੇਂ ਵਿੱਧ ਬਣਾਉਣੀ ਹੋਵੇ, ਕਿਸੇ ਨੂੰ ਵੀ ਉਸ ਦੀ ਬੁਰਾਈ ਤੋਂ ਦੂਰ ਕਰਨਾ ਹੋਵੇ ਤਾਂ ਮਹਾਰਾਜ ਹੀ ਵਿੱਧ ਬਣਾ ਸਕਦੇ ਨੇ। ਤੇ ਹੁਣ ਉਹ ਹਰ ਰੋਜ਼ ਉਸ ਫੈਕਟਰੀ ਦੇ ਵਿੱਚ ਜਾਂਦਾ ਤੇ ਸ਼ਾਮ ਨੂੰ ਲੇਟ ਆਉਂਦਾ ਤੇ ਆਪਣੇ ਪਰਿਵਾਰ ਨਾਲ ਬੜਾ ਹੀ ਖੁਸ਼ ਹੋ ਕੇ ਰਹਿੰਦਾ। ਸਾਧ ਸੰਗਤ ਜੀ, ਇੱਥੋਂ ਮੈਨੂੰ ਤੇ ਤੁਹਾਨੂੰ ਇਹੀ ਸਮਝ ਆਉਂਦੀ ਆ, ਕਈ ਵਾਰ ਸਾਡੇ ਔਗੁਣ ਜਿਹੜੇ ਹੁੰਦੇ ਨੇ ਅਸੀਂ ਆਪ ਛੱਡਣ ਦੀ ਬੜੀ ਕੋਸ਼ਿਸ਼ ਕਰਦੇ ਹਾਂ ਪਰ ਛੱਡੇ ਨਹੀਂ ਜਾਂਦੇ, ਪਰ ਮਹਾਰਾਜ ਦੀ ਕਿਰਪਾ ਕਈ ਵਾਰ ਇਸ ਤਰ੍ਹਾਂ ਦਾ ਮੌਕਾ ਬਣ ਜਾਂਦਾ ਸਾਡੀ ਜ਼ਿੰਦਗੀ ਦੇ ਵਿੱਚ ਕਿ ਪਰਮਾਤਮਾ ਨੂੰ ਸਹਿਜ ਦੇ ਵਿੱਚ ਹੀ ਸਾਡੇ ਤੋਂ ਦੂਰ ਕਰ ਦਿੰਦੇ ਨੇ ਸਾਡੀਆਂ ਜਿਹੜੀਆਂ ਬੁਰਾਈਆਂ ਹੁੰਦੀਆਂ ਨੇ। ਜਾਂ ਕਈ ਵਾਰ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਅੰਦਰ ਕਿਹੜੀਆਂ ਬੁਰਾਈਆਂ ਨੇ। ਮਹਾਰਾਜ ਜੀ ਹੌਲੀ ਹੌਲੀ ਆਪਦੀ ਕਿਰਪਾ ਦੇ ਸਦਕਾ ਸਾਡੀਆਂ ਉਹ ਬੁਰਾਈਆਂ ਆਪ ਹੀ ਕੱਟ ਦਿੰਦੇ ਨੇ। ਇਸ ਕਰਕੇ ਹਰ ਰੋਜ਼ ਗੁਰਦੁਆਰੇ ਸਾਹਿਬ ਜਾਣਾ ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।